ਜਲੰਧਰ ਦੇ ਵਿੱਚ ਇਸ ਵਕਤ ਪੰਤਾਲੀ ਡਿਗਰੀ ਟੈਂਪਰੇਚਰ ਹੋਇਆ ਹੈ, ਜਿਸ ਨੂੰ ਲੈ ਕੇ ਲੋਕਾਂ ਦੇ ਵਿੱਚ ਇਸ ਵਕਤ ਹਾਹਾਕਾਰ ਮਚਿਆ ਹੋਇਆ ਹੈ। ਇੱਕ ਪਾਸੇ ਜਿੱਥੇ ਪੰਤਾਲੀ ਡਿਗਰੀ ਟੈਂਪਰੇਚਰ, ਉੱਥੇ ਹੀ ਜਲੰਧਰ ਦੇ ਲੋਕਾਂ ਨੂੰ ਇਸ ਵਕਤ ਪਾਣੀ ਦੀ ਸਮੱਸਿਆ ਅ, ਤੋਂ ਜਿਹੜਾ ਹੈਗਾ ਹੈ ਉਹ ਜੂਝਣਾ ਪੈ ਰਿਹਾ ਵਾ। ਪਾਣੀ ਦੀ ਸਮੱਸਿਆ ਇੰਨੀ ਹੈ ਕਿ ਲੋਕਾਂ ਵੱਲੋਂ ਪਾਣੀ ਦੀ ਸਮੱਸਿਆਵਾਂ ਨੂੰ ਲੈ ਕੇ ਇਸ ਵਕਤ ਧਰਨਾ ਲਗਾਇਆ ਗਿਆ ਹੈ। ਇਸ ਵਕਤ ਅਸੀਂ ਸ਼੍ਰੀ ਰਾਮ ਚੌਂਕ ਦੇ ਵਿੱਚ ਹਾਂ, ਜਿਸ ਜਗ੍ਹਾ ਦੇ ਉੱਤੇ ਅ, ਲੋਕਾਂ ਵੱਲੋਂ ਧਰਨਾ ਲਗਾਇਆ ਗਿਆ ਹੈ ਤੇ ਉਹਨਾਂ ਨੇ ਸੜਕਾਂ ਜਿਹੜੀਆਂ ਨੇ ਉਹ ਰੋਕ ਦਿੱਤੀਆਂ ਨੇ। ਇਹ ਤੁਸੀਂ ਤਸਵੀਰ ਦੇਖੋ, ਲੋਕ ਪੰਜਾਬ ਸਰਕਾਰ ਅਤੇ ਨਗਰ ਨਿਗਮ ਕਮਿਸ਼ਨਰ ਜਿਹੜਾ ਹੈ ਉਸ ਦੇ ਖਿਲਾਫ ਮੁਰਦਾਬਾਦ ਦੇ ਨਾਰੇ ਜਿਹੜੇ ਨੇ ਉਹ ਲਗਾਉਂਦੇ ਹੋਏ ਨਜ਼ਰ ਆ ਰਹੇ ਨੇ। ਤੁਸੀਂ ਤਸਵੀਰ ਦੇਖੋ, ਅ, ਪਾਣੀ ਜੀਵਨ ਦੇ ਲਈ ਜਿਹੜਾ ਹੈਗਾ ਉਹ ਅਹਿਮ ਹੈਗਾ ਵਾ। ਆ ਆਮ ਦਿਨਾਂ ਦੇ ਵਿੱਚ ਡਾਕਟਰ ਕਹਿੰਦੇ ਨੇ ਕਿ ਜਿਹੜਾ ਹੈਗਾ ਹੈ, ਜੋ ਗ- ਗਰਮੀਆਂ ਦੇ ਦਿਨ ਹੁੰਦੇ ਨੇ ਤਾਂ ਡਾਕਟਰ ਕਹਿੰਦੇ ਨੇ ਕਿ ਵੱਧ ਤੋਂ ਵੱਧ ਜਿਹੜਾ ਹੈ ਉਹ ਪਾਣੀ ਪੀਤਾ ਜਾਵੇ, ਪਰ ਪਾਣੀ ਕਿਵੇਂ ਪੀਤਾ ਜਾਵੇ ਜਦ ਪਾਣੀ ਹੀ ਖਰਾਬ ਹੈ ਅਤੇ ਪਾਣੀ ਹੀ ਉਪਲਬਧ ਜਿਹੜਾ ਹੈ ਉਹ ਲੋਕਾਂ ਨੂੰ ਨਾ ਹੋਵੇ। ਲੋਕ ਜਿਹੜੇ ਨੇ ਉਹ ਧਰਨਾ ਲਗਾ ਰਹੇ ਨੇ, ਅ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਮਹਿਲਾਵਾਂ ਖਾਸ ਕਰ ਜਿਹੜੀਆਂ ਨੇ ਉਹ ਪਹੁੰਚੀਆਂ ਹੋਈਆਂ ਨੇ। ਕਿੰਨੇ ਦਿਨ ਤੋਂ ਤੁਹਾਡੇ ਇਲਾਕੇ ਦੇ ਵਿੱਚ ਪਾਣੀ ਨਹੀਂ ਆ ਰਿਹਾ?
ਸਾਡੇ ਇਲਾਕੇ 'ਚ ਤੇ ਪਾਣੀ ਤੇ ਆਉਂਦਾ ਹੈ ਥੋੜਾ ਬਹੁਤਾ, ਪਰ ਵੀਹ ਪੱਚੀ ਸਾਲ ਹੋ ਗਏ, ਬਹੁਤ ਜ਼ਿਆਦਾ ਗੰਦਾ ਪਾਣੀ ਆਉਂਦਾ ਹੈ।
ਪੰਜਾਹ ਸਾਲ ਹੋਈ ਇੱਥੇ ਹੀ। ਹਾਂ,
ਇੰਨਾ ਇੰਨਾ ਪਾਣੀ, ਉਹਦੇ ਵਿੱਚੋਂ ਸਾਡੇ ਬੱਚੇ ਲੰਘ ਕੇ ਜਾਂਦੇ, ਸਕੂਲ ਬੱਚੇ ਜਾਂਦੇ, ਇੰਨੀ ਪਰੇਸ਼ਾਨੀ ਹੋਈ ਦੀ ਨਾ ਕੋਈ ਹਿਸਾਬ ਨਹੀਂ। ਅਸੀਂ ਮਜਬੂਰ ਹੋ ਕੇ ਇੱਥੇ ਇਹ ਇਹ ਫੈਸਲਾ ਲਿਆ ਸੀ, ਕੋਈ ਸਾਡੀ ਸੁਣਵਾਈ ਨਹੀਂ ਹੈਗੀ।
ਕਹਿੰਦੇ ਚੰਨੀ ਜਿਹੜਾ ਹੈ, ਚੰਨੀ ਕੋਲ ਜਾਓ, ਚੰਨੀ ਕੋਲ ਜਾਓ ਕਹਿੰਦੇ।
ਕਿਹਨਾਂ ਨੇ ਕਿਹਾ ਇਹ ਗੱਲ?
ਸਾਰੇ ਕਹਿੰਦੇ, ਜਿੰਨੇ ਵੀ ਕਮਿਸ਼ਨਰ ਬਣੇ ਆ, ਕਹਿੰਦੇ ਚੰਨੀ ਕੋਲ ਜਾਓ।
ਅੱਛਾ, ਕਹਿੰਦੇ ਕਿ ਚੰਨੀ ਨੂੰ ਤੁਸੀਂ ਜਿਤਾਇਆ, ਤੁਸੀਂ ਚੰਨੀ ਕੋਲ ਜਾਓ।
ਹਾਂ ਹਾਂ
ਹਾਂ, ਕਹਿੰਦੇ ਚੰਨੀ ਕੋਲ ਜਾਓ ਤੁਸੀਂ।
ਅੱਛਾ,
ਹਾਂਜੀ।
ਤੁਸੀਂ ਕਹਿ ਰਹੇ ਹੋ ਕਿ ਬਈ ਪਾਣੀ ਜਿਹੜਾ ਹੈਗਾ ਹੈ ਉਹ ਗੰਦਾ ਆ ਰਿਹਾ ਹੈਗਾ ਹੈ।
ਗੰਦਾ ਆ ਰਿਹਾ, ਟੂਟੀਆਂ ਵੀ ਨਹੀਂ ਆਂਦਾ ਪਾਣੀ, ਸੀਵਰੇਜ ਦਾ ਵੀ ਤੇ ਟੂਟੀਆਂ ਵੀ ਨਹੀਂ ਆਂਦਾ।
ਅੱਧਾ ਘੰਟਾ ਪਾਣੀ ਨਹੀਂ ਆਉਂਦਾ ਹੈਗਾ, ਗਟਰ ਬੰਦ ਸਾਰੇ, ਇੰਨਾ ਇੰਨਾ ਪਾਣੀ ਲੰਘ ਕੇ ਸਾਡੇ ਬੱਚੇ ਰੋਜ਼ ਦਿਹਾੜੀ ਆਉਂਦੇ। ਪੀਣ ਵਾਲਾ ਪਾਣੀ ਦੇਖੋ ਬੋਤਲ 'ਚ ਕਿੰਨਾ ਗੰਦਾ ਪਾਣੀ, ਪੋਟੀ ਆਂਦੀ ਗਟਰਾਂ ਵਿੱਚੋਂ ਬਾਹਰ, ਅਸੀਂ ਲੰਘ ਨਹੀਂ ਸਕਦੇ, ਇੰਨੀ ਬੁਰੀ ਹਾਲਤ ਹੈ।
ਉਹੀ ਪਾਣੀ ਜਿਹੜਾ ਤੁਹਾਡੇ ਟੂਟੀਆਂ ਦੇ ਵਿੱਚ ਆਉਂਦਾ ਹੈ।
ਪਾਣੀ ਟੂਟੀਆਂ 'ਚ ਆਉਂਦਾ ਹੈ ਤੇ ਜੇ ਅਸੀਂ ਜਾਂਦੇ ਹਾਂ, ਅੱਗੋਂ ਸਾਡਾ ਮਜ਼ਾਕ ਕਰਦੇ ਆ, ਇਹ ਤੇ ਵਿਹਲੀਆਂ ਰੋਜ਼ ਦਿਹਾੜੀ ਆ ਜਾਂਦੀ, ਇਹਨਾਂ ਦੇ ਤਮਾਸ਼ਾ ਲਾ ਲਿਆ, ਏਦਾਂ ਕਰਦੇ ਆ।
ਕਿੰਨੇ ਜਣੇ ਬਿਮਾਰ ਪਏ ਆ ਵਿਚਾਰੇ, ਫੁੱਟਬਾਲ ਸੀ ਕੇ ਕੰਮ ਕਰਦੇ ਆ ਸਾਰੇ, ਫੁੱਟਬਾਲੀਆਂ।
ਹਾਂ।
ਤੁਸੀਂ ਕਿੱਥੋਂ ਕਿੱਥੋਂ ਆਏ ਹੋ ਜੀ ਤੁਸੀਂ?
ਬਸਤੀ ਦਾਨਸ਼ਮੰਦਾ, ਨਿਊ ਸ਼ਿਵਾਜੀ ਨਗਰ।
ਅੱਛਾ, ਕਿੰਨੇ ਕੁ ਦਿਨ ਤੋਂ ਤੁਹਾਨੂੰ ਸਮੱਸਿਆ ਜਿਹੜੀ ਉਹ ਆ ਰਹੀ ਹੈ ਜਿਸ ਕਾਰਨ ਤੁਹਾਨੂੰ ਧਰਨਾ ਲਗਾਉਣਾ ਪਿਆ?
ਕਾਫੀ ਚਿਰ ਹੋ ਗਿਆ, ਵੀਹ ਇੱਕੀ ਸਾਲ ਹੋ ਗਏ।
ਅੱਛਾ, ਤੇ ਤੁਸੀਂ ਕਮਿਸ਼ਨਰ ਨੂੰ ਜਿਹੜਾ ਹੈਗਾ ਉਹ ਮੰਗ ਪੱਤਰ ਪਹਿਲਾਂ ਦਿੱਤਾ ਸੀ ਇਸ ਤੋਂ ਪਹਿਲਾਂ?
ਹਾਂਜੀ। ਪਤਾ ਨਹੀਂ ਦੀਦੀ ਮੈਨੂੰ ਪਤਾ।
ਘੱਟੋ ਘੱਟ ਪੰਦਰਾਂ ਦਿਨ ਉਹ ਚੱਲਿਆ। ਇਹਨਾਂ ਨੂੰ ਕਮਿਸ਼ਨ ਨੂੰ ਮਤਲਬ ਇਹਨਾਂ ਨੂੰ ਭੇਜਿਆ ਆ, ਬੰਦੇ ਭੇਜੇ ਹੋਏ ਕਿ ਸਾਨੂੰ ਇਸ ਚੀਜ਼ ਦੀ ਪ੍ਰੋਬਲਮ ਹੈਗੀ ਆ। ਕੋਈ ਵਾਰ ਨਹੀਂ, ਬਸ ਅੱਜ ਬੰਦੇ ਆ ਰਹੇ ਆ, ਕੱਲ ਬੰਦੇ ਆ ਰਹੇ ਆ, ਕੋਈ ਨਹੀਂ ਆਇਆ। ਹੈਂ, ਹੁਣ ਦੇਖੋ ਜੀ, ਕੋਈ ਨਵਾਂ ਬੰਦਾ ਤਾਂ ਚੁਣਨ ਗਿਆ, ਜੇ ਕੋਈ ਪੁਰਾਣਾ ਬੰਦਾ ਕੰਮ ਨਹੀਂ ਕਰੂਗਾ, ਐਮਪੀ ਕੰਮ ਨਹੀਂ ਕਰੂਗਾ, ਐਮਐਲ ਕੰਮ ਨਹੀਂ ਕਰੂਗੇ, ਕੌਂਸਲ ਕੰਮ ਨਹੀਂ ਕਰੂਗੇ, ਤੇ ਕੋਈ ਨਵਾਂ ਬੰਦਾ ਚੁਣਨਾ ਪਏਗਾ ਨਾ। ਹੈਂ, ਪਤਾ ਨਹੀਂ ਵੋਟ ਪਾਈ ਆ ਅਸੀਂ ਉਹਨਾਂ ਨੂੰ, ਭਗਵੰਤ ਮਾਨ ਉਹਨੂੰ ਕੀ ਬੋਲੇ ਇਹ ਚ- ਹਾਂ, ਚੰਨੀ ਨੂੰ ਕਿ ਨਹੀਂ ਪਾਈ, ਇਹ ਤਾਂ ਹੁਣ ਪ- ਅਸੀਂ ਜਾਣਦੇ ਆ ਨਾ, ਠੀਕ ਹੈ। ਸਗੋਂ ਗੱਡੀਆਂ ਆਈਆਂ, ਵਾਪਸ ਕਰ ਦਿੱਤੀਆਂ ਸਾਡੇ ਐਮਪੀ ਨੇ ਵੀ ਤੁਸੀਂ ਚੰਨੀ ਜਾ ਕੇ ਸੀਵਰ ਸਾਫ਼ ਕਰੂਗਾ। ਹਾਂ, ਇੱਥੋਂ ਤੱਕ ਨੌਬਤ ਆ ਗਈ ਹੈ।
ਕਿੰਨੇ ਕਿੰਨੇ ਇਹ ਗੱਡੀਆਂ ਵਾਪਸ ਕੀਤੀਆਂ?
ਹੁਣ ਦੇਖੋ ਜੇ ਸੁਣਨ ਤੇ ਵੀ ਆਂਦਾ ਪਿਆ ਵੀ ਸੁਸ਼ੀਲ ਰਿੰਕੂ ਨੇ ਵਾਪਸ ਕੀਤੀਆਂ।
ਸੁਸ਼ੀਲ ਰਿੰ- ਰਿੰਕੂ ਨੇ ਕਿਉਂ ਵਾਪਸ ਕਰਾਈਆਂ ਹੈ?
ਹੁਣ ਪਰਮਾਤਮਾ ਜਾਣੇ ਕਿਉਂ ਕੀਤੀ, ਇਹ ਨਹੀਂ ਸਾਨੂੰ ਪਤਾ ਹੈਗਾ।
ਇਹਨਾਂ ਦੇ ਆਪਸ ਦੇ ਵਿੱਚ ਕਿ ਤੁਸੀਂ ਉਹਨਾਂ ਨੂੰ ਵੋਟ ਕੇ ਪਾਈ, ਉਹਨੂੰ ਕਿਹਾ ਅਸੀਂ ਸਾਡੀ ਮਰਜ਼ੀ, ਇਹਨੂੰ ਮਰਜ਼ੀ ਵੋਟ ਪਾਈਏ ਅਸੀਂ।
ਇਹ ਗੱਲ ਤੁਹਾਨੂੰ ਕਿੰਨੇ ਕਹੀ ਹੈਗੀ ਹੈ ਕਿ ਤੁਸੀਂ ਵੋਟ ਤੁਸੀਂ ਉਹਨੂੰ
ਵਿੱਚ ਗੱਡੀ ਆਈ ਆ, ਉਹ ਜਿਹੜਾ ਅਹ, ਚੌਂਕ 'ਚ ਹੋਏਗਾ ਉਸ ਬੰਦੇ ਨੂੰ ਤਾਂ ਪਤਾ ਹੀ ਹੋਏਗਾ ਨਾ ਵੀ ਕਿਹੜਾ ਬੰਦੇ ਨੇ ਫੋਨ ਆਇਆ, ਕਿਹੜੇ ਬੰਦੇ ਦਾ ਨਹੀਂ ਆਇਆ, ਗੱਡੀਆਂ ਵਾਪਸ ਚਲਾ ਗਈਆਂ।
ਅੱਛਾ, ਮਤਲਬ ਕਿ ਰਾਜਨੀਤਿਕ ਅ, ਪੱਖੋਂ ਤੁਹਾਨੂੰ ਜਿਹੜਾ ਹੈ ਉਹ ਤੰਗ ਕੀਤਾ ਜਾ ਰਿਹਾ।
ਜਨਤਾ ਨੂੰ ਤੰਗ ਕੀਤਾ ਜਾਂਦਾ ਪਿਆ।
ਤੁਸੀਂ ਵੋਟਾਂ ਜੇਕਰ ਪਾਈਆਂ ਨੇ ਚੰਨੀ ਨੂੰ ਤਾਂ ਕਹਿੰਦੇ ਚੰਨੀ ਕੋ ਜਾਓ ਤੁਸੀਂ ਮਸਲੇ
ਕੋਲ ਜਾਓ। ਉਹਨੂੰ ਵਿਚਾਰੇ ਨੂੰ ਕੁਰਸੀ ਮਿਲੂਗੀ ਤੇ ਕੁਛ ਕਰੂਗਾ, ਉਹਨੂੰ ਕੁਰਸੀ ਮਿਲੂਗੀ ਤੇ ਕੁਛ ਕਰੂਗਾ। ਉਹ ਤਾਂ ਜੇ ਵਿਚਾਰਾ ਜਿੱਤਿਆ ਹੀ ਆ, ਉਹ ਵੀ ਤਾਂ ਸਾਡਾ ਸਾਥੀ ਆ ਜੇ ਦਾ ਪਿਆ।
ਤੁਸੀਂ ਵੋਟਾਂ ਜੇਕਰ ਪਾਈਆਂ ਨੇ ਚੰਨੀ ਨੂੰ ਤਾਂ ਕਹਿੰਦੇ ਚੰਨੀ ਕੋ ਜਾਓ ਤੁਸੀਂ ਮਸਲੇ
ਕੋਲ ਜਾਓ। ਉਹਨੂੰ ਵਿਚਾਰੇ ਨੂੰ ਕੁਰਸੀ ਕੁਰਸੀ ਮਿਲੂਗੀ ਤੇ ਕੁਛ ਕਰੂਗਾ, ਉਹਨੂੰ ਕੁਰਸੀ ਮਿਲੂਗੀ ਤੇ ਕੁਛ ਕਰੂਗਾ। ਉਹ ਤਾਂ ਜੇ ਵਿਚਾਰਾ ਜਿੱਤਿਆ ਹੀ ਆ, ਉਹ ਵੀ ਤਾਂ ਸਾਡਾ ਸਾਥੀ ਆ ਜੇ।
ਕਰੂਗਾ, ਜੇ ਅਸੀਂ ਉਹਦੇ ਕੋਲ ਜਾਵਾਂਗੇ ਤਾਂ ਜ਼ਰੂਰ ਕਰੂਗਾ ਸਾਡੇ ਮਸਲੇ ਹੱਲ। ਸਾਨੂੰ ਤਾਂ ਉੱਤੇ ਉਮੀਦ ਹੈਗੀ।
ਤੇ ਮੇਨ ਸਮੱਸਿਆ
ਆਪਣੇ ਆਪਣੇ ਬਸਤੀ ਦੇ ਬੰਦੇ ਹੋ ਕੇ, ਬਸਤੀ ਦੇ ਬੰਦੇ ਹੋ ਕੇ ਅੱਜ ਬੀਬੀਆਂ ਭੈਣਾਂ ਬਾਹਰ ਖੜੀਆਂ, ਚੌਂਕਾਂ ਦੇ ਵਿੱਚ ਖੜੀਆਂ, ਇਹਨਾਂ ਦੀਆਂ ਵੀ ਧੀਆਂ ਭੈਣਾਂ ਨਾਲ ਹੀ ਆ। ਅਸੀਂ ਵੀ ਮਾਵਾਂ ਸਮਾਨਾਂ ਉਹਨਾਂ ਦੀਆਂ ਭੈਣਾਂ, ਠੀਕ ਹੈ। ਕੁਛ ਆਪਣੇ ਆਪ 'ਚ ਇੰਨਾ ਹੋਣਾ ਚਾਹੀਦਾ ਵੀ ਸਾਡੀਆਂ ਧੀਆਂ ਭੈਣਾਂ ਕਿਉਂ ਬਾਹਰ ਜਾਣਗੀਆਂ? ਜਦ ਅਸੀਂ ਇਹਨਾਂ ਦੇ ਮਸਲੇ ਹੱਲ ਕਰਾਂਗੇ, ਇਹ ਕਿਉਂ ਬਾਹਰ ਜਾਣਗੀਆਂ? ਇੱਕ ਗੱਲ ਹੋਏਗੀ ਨਾਲ ਚਾਰ ਗੱਲਾਂ ਨਿਕਲਦੀਆਂ ਨਾ, ਨਿਕਲਦੀਆਂ ਨਾ। ਤੇ ਪਹਿਲਾਂ ਸਮੱਸਿਆ ਹੱਲ ਹੋ ਜਾਏ ਤੇ ਕੀ ਜ਼ਰੂਰਤ ਹੈ ਜਾ ਕੇ, ਠੀਕ ਹੈ ਨਾ?
ਕਾਫੀ ਸਮੱਸਿਆ ਤੁਸੀਂ ਮਤਲਬ ਮਸਲਾ ਨਹੀਂ ਹੱਲ?
ਨਹੀਂ ਨਹੀਂ, ਆਪਾਂ ਹਾਰ ਕੇ ਜਿਹੜਾ ਮਤਲਬ ਐਂਡ ਹੋ ਜਾਂਦਾ ਨਾ, ਐਂਡ ਹੋ ਗਿਆ।
ਅੱਛਾ, ਮਤਲਬ ਆਖਰ ਤੇ ਆਏ ਹੋ। ਹੈ ਕਮਿਸ਼ਨਰ ਹੁਰੀ ਬਾਹਰ ਆਏ ਨੇ?
ਨਹੀਂ, ਕੋਈ ਨਹੀਂ ਬਾਹਰ ਆਇਆ, ਕੋਈ ਨਹੀਂ ਬਾਹਰ ਆਇਆ।
ਕੋਈ ਮੁਲਾਜ਼ਮ ਕੋਈ ਨਹੀਂ ਆਇਆ?
ਕੋਈ ਨਹੀਂ ਬਾਹਰ ਆਇਆ ਹੋਇਆ। ਕੋਈ ਕੀ ਹੈ ਕੀ ਨਹੀਂ, ਸਾਨੂੰ ਨਹੀਂ ਪਤਾ ਚੀਜ਼ ਦਾ।
ਠੀਕ, ਧਰਨੇ ਦੇ ਵਿੱਚ ਤੁਸੀਂ ਆਏ ਹੋ, ਮੈਂ ਕਿਹੜੀ ਸਮੱਸਿਆ ਨੂੰ ਆਏ ਹੋ ਜੀ?
ਬਹੁਤ ਪਾਣੀ ਬਹੁਤ ਸਾਰਾ ਗੰਦਾ ਹੁੰਦਾ ਨਹੀਂ ਹੈ ਤੇ ਨਹੀਂ ਆ ਤੇ ਜਦ ਬਾਹਰ ਆਉਂਦੇ ਆ, ਨਿਕਲਦੇ ਨਹੀਂ, ਪਾਣੀ ਆਉਂਦਾ, ਬੱਚੇ ਬਿਮਾਰ ਹੋਈ ਗਏ ਹੋਈ ਗਏ ਸਾਡੇ। ਤੇ ਮੈਂ ਕਿੱਦਾਂ, ਮੈਂ ਬਜ਼ੁਰਗ ਹਾਂ, ਮੈਂ ਕਿੱਦਾਂ ਪਾਣੀ ਜਾਊਗੀ ਲੈ ਵੀ ਬਾਹਰ।
ਪੰਤਾਲੀ ਡਿਗਰੀ ਹੈ ਇਸ ਵਕਤ। ਪਹਿਲਾਂ ਤਾਂ ਮੈਂ ਤੁਹਾਡੀ ਉਮਰ ਜ਼ਰੂਰ ਜਾਣੂੰਗਾ, ਉਮਰ ਕਿੰਨੀ ਹੈ ਤੁਹਾਡੀ ਜੀ?
ਹੁਣ ਹੋਣੀਆਂ।
ਤੁਸੀਂ ਸੱਠ ਸਾਲ ਦੀ ਉਮਰ ਹੈ ਤੁਹਾਡੀ, ਪੰਤਾਲੀ ਡਿਗਰੀ ਟੈਂਪਰੇਚਰ ਹੈ, ਉਹਦੇ ਵਿੱਚ ਤੁਸੀਂ ਧਰਨਾ ਲਗਾਉਣ ਪਹੁੰਚੇ ਹੋ। ਮੇਨ ਤੁਹਾਡੀ ਪਾਣੀ ਦੀਆਂ ਮੰਗਾਂ?
ਆ ਪਾਣੀਆਂ ਦੀ ਮੰਗ, ਗੰਦ ਬਹੁਤ, ਸੀਵਰ ਸੀਵਰ ਬੰਦ ਹੈ।
ਅੱਛਾ।
ਸੀਵਰ ਬੰਦ ਹੈ, ਗੰਦ ਹੈ ਬੱਚੇ ਤਾਂ ਦਾ ਆਇਆ, ਏਦਾਂ ਨਹੀਂ ਕੋਈ ਵੀ ਆਉਂਦਾ। ਕੰਮ ਕੁਛ ਕਰਾਂਗੇ, ਮੇਰਾ ਫੋਨ ਆਈ ਹੋਰ ਤੇ ਵੀ ਇੰਨੀ ਕੁਛ।
ਅੱਛਾ, ਤੁਸੀਂ ਵੀ ਆਏ ਹੋ ਪਾਣੀ ਦੀ ਸਮੱਸਿਆ ਨੂੰ ਲੈ ਕੇ, ਕਿਹੜੇ ਇਲਾਕੇ ਤੋਂ ਆਏ ਹੋ ਜੀ?
ਉਧਰ ਵੀ ਦਾਨਿਸ਼ਮੰਦਾਂ।
ਦਾਨਿਸ਼ਮੰਦਾ ਤੋਂ ਆਏ ਹੋ ਹੈਗੇ ਹੋ। ਤੁਹਾਡਾ ਅ,
ਪਾਣੀ ਸਾਡੇ ਅੰਦਰਾਂ 'ਚ ਖੜਾ, ਅੰਦਰਾਂ 'ਚ ਪਾਣੀ ਹਾਂਜੀ, ਤੇ ਬੱਚੇ ਵੀ ਸਾਡੇ ਬਿਮਾਰ ਤੇ ਨੇ ਸਿਆਣੇ ਵੀ ਬਿਮਾਰ, ਬੰਦੇ ਸਾਡੇ ਵੀ ਬਿਮਾਰ, ਦੋ ਦੋ ਤਿੰਨ ਤਿੰਨ ਮਹੀਨੇ ਹੋ ਗਏ ਮੰਜਿਆਂ ਤੇ ਪਏ ਦੇ।
ਅੱਛਾ, ਗੰਦਾ ਪਾਣੀ ਹੋ।
ਆਹੋ, ਬਹੁਤ ਜ਼ਿਆਦਾ।
ਤੁਸੀਂ ਕੰਪਲੇਂਟ ਕੀਤੀ ਮਿਊਨਿਸਪਲ ਕਾਰਪੋਰੇਸ਼ਨ ਦੇ ਵਿੱਚ?
ਬਹੁਤ ਜ਼ਿਆਦਾ ਕੀਤੀ ਹੈ।
ਬਹੁਤ ਵਾਰੀ ਕੀਤੀ ਹੈਗੀ, ਸੁਣਵਾਈ ਨਹੀਂ ਹੋਈ ਕੋਈ?
ਨਹੀਂ ਨਹੀਂ।
ਕੀ ਕਹਿੰਦੇ ਕੀ ਨੇ ਜੇਕਰ ਤੁਸੀਂ ਕੁਛ ਵੀ ਨਹੀਂ ਕਹਿੰਦੇ?
ਅਜੇ ਕੁਛ ਨਹੀਂ ਸੁਣਦੇ ਪਏ। ਨਹੀਂ, ਕੋਈ ਸੁਣਾਈ ਨਹੀਂ।
ਠੀਕ ਹੈ, ਧੰਨਵਾਦ। ਤਾਂ ਬਿਲਕੁਲ ਇਹ ਤੁਸੀਂ ਲੋਕ ਦੇਖੋ ਅ, ਜਿਨ੍ਹਾਂ ਦਾ ਕਹਿਣਾ ਹੈ ਕਿ ਇੱਕ ਤਾਂ ਸਾਡੇ ਇਲਾਕੇ ਦੇ ਵਿੱਚ ਪਾਣੀ ਨਹੀਂ ਆ ਰਿਹਾ ਹੈ ਅਤੇ ਦੂਜਾ ਜਿਹੜਾ ਪਾਣੀ ਅ, ਆ ਰਿਹਾ ਹੈਗਾ ਹੈ ਉਹ ਗਟਰ ਦਾ ਪਾਣੀ ਹੈਗਾ ਹੈ, ਜਿਸ ਦੇ ਵਿੱਚ ਪੋਟੀ ਤੱਕ ਜਿਹੜੀ ਹੈਗੀ ਹੈ ਉਹ ਨਿਕਲ ਕੇ ਸਾਹਮਣੇ ਆਉਂਦੀ ਹੈ, ਜਿਸ ਨੂੰ ਨਾ ਪੀਣ ਵਾਲੇ ਅਸੀਂ ਹੁੰਨੇ ਆ ਅਤੇ ਨਾ ਹੀ ਉਸ ਦੇ ਨਾਲ ਕੋਈ ਹੋਰ ਚੀਜ਼ ਜਿਹੜੀ ਹੈ ਉਹ ਕਰ ਸਕਦੇ ਆ। ਇਹਨਾਂ ਦਾ ਇਹ ਵੀ ਇੱਕ ਖਦਸ਼ਾ ਹੈ ਕਿ ਇਹਨਾਂ ਦੇ ਇਲਾਕੇ ਦੇ ਵਿੱਚ ਪਾਣੀ ਇੰਨਾ ਇਕੱਠਾ ਹੋਇਆ ਹੈ ਕਿ ਇਹਨਾਂ ਦਾ ਆਉਣ ਜਾਣਾ ਵੀ ਜਿਹੜਾ ਹੈਗਾ ਹੈ ਉਹ ਦੁਸ਼ਵਾਰ ਹੋਇਆ ਹੈ। ਕਈ ਵਾਰ ਇਹਨਾਂ ਵੱਲੋਂ ਮਿਊਨਿਸਪਲ ਕਾਰਪੋਰੇਸ਼ਨ ਨੂੰ ਜਿਹੜੀ ਹੈ ਉਹ ਸ਼ਿਕਾਇਤ ਕੀਤੀ ਗਈ ਹੈਗੀ ਹੈ, ਕਈ ਵਾਰ ਇਹਨਾਂ ਵੱਲੋਂ ਅ, ਜਿਹੜੀ ਹੈ ਉਹ ਕੰਪਲੇਂਟ ਦਿੱਤੀ ਗਈ, ਪਰ ਕਿਸੇ ਵੀ ਤਰੀਕੇ ਦੇ ਨਾਲ ਨਾ ਤਾਂ ਮਿਊਨਿਸਪਲ ਕਾਰਪੋਰੇਸ਼ਨ ਇਹਨਾਂ ਦੀ ਸੁਣਵਾਈ ਕਰ ਰਿਹਾ ਹੈ ਅਤੇ ਨਾ ਹੀ ਅ, ਜਿਹੜਾ ਹੈਗਾ ਹੈ ਉਹ ਮੌਕੇ ਦੇ ਐਮਐਲਏ ਜਾਂ ਫਿਰ ਹੋਰ ਜਿਹੜੇ ਲੀਡਰ ਨੇ ਉਹ ਸੁਣਵਾਈ ਕਰਦੇ ਹੋਏ ਨਜ਼ਰ ਆ ਰਹੇ ਨੇ। ਇੱਕ ਗੱਲ ਅ, ਇਹ ਵੀ ਨਿਕਲ ਕੇ ਇੱਧਰ ਸਾਹਮਣੇ ਆ ਰਹੀ ਹੈ ਕਿ ਇਹਨਾਂ ਦਾ ਕਹਿਣਾ ਹੈ ਕਿ ਜੋ ਅ, ਹੁਣ ਐਮਪੀ ਬਣੇ ਨੇ ਚਰਨਜੀਤ ਸਿੰਘ ਚੰਨੀ ਹੋਰੀ, ਅ, ਉਹਨਾਂ ਦੀ ਲਾਗ ਡਾਟ ਦੇ ਵਿੱਚ ਜਿਹੜਾ ਹੈ ਉਹ ਇਹਨਾਂ ਅ, ਦੇ ਇਲਾਕੇ ਦੀ ਸਮੱਸਿਆਵਾਂ ਨੂੰ ਜਿਹੜਾ ਹੈਗਾ ਉਹ ਠੀਕ ਨਹੀਂ ਕੀਤਾ ਜਾ ਰਿਹਾ ਵਾ। ਹੁਣ ਕਈ ਚੀਜ਼ਾਂ ਨੇ ਉਹ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਪਰ ਇਸ ਵਕਤ ਦੀ ਜੇਕਰ ਤੁਸੀਂ ਤਸਵੀਰ ਦੇਖੋਗੇ ਤਾਂ ਪ੍ਰੋਪਰ ਤਰੀਕੇ ਦੇ ਨਾਲ ਇਸ ਅ, ਜਿਹੜਾ ਹੈਗਾ ਹੈ ਉਹ ਚੌਂਕ ਨੂੰ ਜਾਮ ਕਰ ਦਿੱਤਾ ਗਿਆ ਹੈ। ਇਹਨਾਂ ਦਾ ਕਹਿਣਾ ਹੈ ਕਿ ਜਦੋਂ ਤੱਕ ਸਾਡੀਆਂ ਸਮੱਸਿਆਵਾਂ ਜਿਹੜੀਆਂ ਨੇ ਉਹ ਹੱਲ ਨਹੀਂ ਹੋਣਗੀਆਂ, ਉਦੋਂ ਤੱਕ ਇਸ ਵਕਤ ਦੀ ਜੇਕਰ ਤੁਸੀਂ ਤਸਵੀਰ ਦੇਖੋਗੇ ਤਾਂ ਪ੍ਰੋਪਰ ਤਰੀਕੇ ਦੇ ਨਾਲ ਇਸ ਅ, ਜਿਹੜਾ ਹੈਗਾ ਹੈ ਉਹ ਚੌਂਕ ਨੂੰ ਜਾਮ ਕਰ ਦਿੱਤਾ ਗਿਆ ਹੈ। ਇਹਨਾਂ ਦਾ ਕਹਿਣਾ ਹੈ ਕਿ ਜਦੋਂ ਤੱਕ ਸਾਡੀਆਂ ਸਮੱਸਿਆਵਾਂ ਜਿਹੜੀਆਂ ਨੇ ਉਹ ਹੱਲ ਨਹੀਂ ਹੋਣਗੀਆਂ, ਉਦੋਂ ਤੱਕ ਅਸੀਂ ਇਸ ਥਾਂ ਤੋਂ ਨਹੀਂ ਉਠਾਂਗੇ। ਅਸਾਂਗੇ ਅਸੀਂ ਆਪਣੇ ਅ, ਆਖਰਲੇ ਸਮਾਂ ਅ, ਕਈ ਵਾਰ ਕਹਿੰਦੇ ਕਿ ਸ਼ਿਕਾਇਤ ਕਰ ਚੁੱਕੇ ਹਾਂ, ਹੁਣ ਅੰਤ ਸਾਡਾ ਆ ਗਿਆ ਹੈ। ਇਸ ਅੰਤ ਕਰਕੇ ਸਾਨੂੰ ਜਿਹੜਾ ਹੈ ਹੁਣ ਪੱਕਾ ਇਸ ਜਗ੍ਹਾ ਦੇ ਉੱਤੇ ਮੋਰਚਾ ਧਰ।